ਬੜੇ ਸਾਰੇ ਲੋਕ ਕਹਿੰਦੇ ਨੇ ਕਿ ਖੇਤੀ ਹੁਣ ਮੁਨਾਫੇ ਦਾ ਸੌਦਾ ਨਹੀਂ ਰਹੀ, ਖੇਤੀ ਘਾਟੇ ਦਾ ਸੌਦਾ ਹੋ ਗਈ, ਜ਼ਮੀਨਾਂ ਛੱਡ ਕੇ ਲੋਕ ਬਾਹਰ ਜਾਈ ਜਾ ਰਹੇ ਨੇ। ਸਭ ਤੋਂ ਵੱਡੀ ਐਗਜ਼ਾਮਪਲ ਮੈਨੂੰ ਲੱਗਦਾ ਤੁਸੀਂ ਹੋਵੋਗੇ ਕਿ ਠੇਕੇ ਤੇ ਲੈ ਕੇ ਤੁਸੀਂ ਖੇਤੀ ਕਰ ਰਹੇ ਹੋ, ਵਾਕਈ ਇਹ ਮੁਨਾਫੇ ਦਾ ਹੈ ਸੌਦਾ?
ਨਾ ਕੁਛ ਅਸੀਂ ਠੇਕੇ ਵਾਲਿਆਂ ਨੂੰ, ਕ- ਪੈਲੀਆਂ ਵਾਲਿਆਂ ਨੂੰ ਠੇਕਾ ਵੀ ਦਿੰਦੇ ਭਾਈ, ਤੇ ਕੁਛ ਆਪਣੀ ਇਨਕਮ ਹੁੰਦੀ ਹੈ।
ਹਾਂ
ਅਕਸਰ ਗੱਡੀ ਚੱਲਦੀ ਤੇ ਤਾਂ ਹੀ ਕੰਮ ਕਰਦੇ ਸੀ।
ਹਾਂ,
ਅਸੀਂ ਵੀ ਆਪਣੇ ਬੱਚੇ ਬਾਹਰ ਇਹਨਾਂ ਠੇਕਿਆਂ ਤੋਂ ਜ਼ਮੀਨਾਂ ਤੋਂ ਭੇਜੇ ਬਾਹਰ। ਬੇਟੇ ਮੇਰੇ ਹਾਂਜੀ ਦੋਨੋਂ ਅਮਰੀਕਾ ਜੀ।
ਇਹ ਸਾਰੀ ਜ਼ਮੀਨ ਠੇਕੇ ਤੇ ਲਈ, ਫਿਰ ਤੁਹਾਡੀ ਆਪ ਦੀ ਵੀ ਮਾਲਕੀ ਹੈਗੀ ਕਿ ਜਾਂ ਸਾਰੀ ਇਹ ਕਰਦੇ ਹੋ?
ਨਹੀਂ ਜੀ, ਮੇਰੀ ਮਾਲਕੀ ਆਪਣੀ ਨਹੀਂ ਹੈਗੀ, ਮੈਂ ਸਾਰੀ ਠੇਕੇ ਤੇ ਜ਼ਮੀਨ ਪਾਉਂਦਾ।
ਅੱਛਾ ਬਲਵੀਰ ਜੀ, ਇਹ ਲੱਤ ਕਿਵੇਂ, ਕੋਈ ਹਾਦਸਾ ਹੋ ਗਿਆ ਸੀ, ਕਿਵੇਂ ਕੱਟੀ ਗਈ ਇਹ?
ਜਨਾਬ ਜੀ, ਮੇਰੀ ਲੱਤ ਛੋਟੇ ਹੁੰਦੇ ਪਟੇ ਵਿੱਚ ਆ ਕੇ ਵੱਢੀ ਗਈ ਸੀ, ਬਸ ਉਹ ਤੋਂ ਉਤੋਂ ਹੀ ਜ਼ਿੰਦਗੀ ਦਾ ਫਿਰ ਸੰਘਰਸ਼ ਮੇਰਾ ਸ਼ੁਰੂ ਹੋ ਗਿਆ।
ਅੱਛਾ, ਇਹ ਫਿਰ ਟਰੈਕਟਰ ਤੁਸੀਂ ਸਾਰਾ ਆਪ ਹੀ ਖੇਤੀ ਚਲਾਉਂਦੇ ਹੋ? ਹੈ
ਮੈਂ ਚਲਾਉਂਦਾ ਜੀ, ਮੇਰੇ ਨੌਕਰ ਵੀ ਰੱਖੇ ਆ, ਜਿਹੜੇ ਅੰਗ ਆ ਰੱਬ ਨੇ ਦਿੱਤੇ ਆ, ਉਹਦੇ ਉਹਦੇ ਵਰਗੀ ਰੀਸ ਤਾਂ ਨਹੀਂ ਕੋਈ ਵੀ, ਪਰ ਫਿਰ ਵੀ ਆਪਾਂ ਹਿੰਮਤ ਨਹੀਂ ਛੱਡੀ, ਫਿਰ ਵੀ ਆਪਾਂ ਕੰਮ ਕਰਦੇ ਵੀਰੇ, ਕੱਦੂ ਵਿੱਚ ਵੀ ਕਰ ਚਲਾਈਦਾ।
ਹਾਂ ਹਾਂ ਹਾਂ। ਪਿੰਡ ਲੋਕੀ ਐਗਜ਼ਾਮਪਲਾਂ ਦਿੰਦੇ ਹੋਣੇ ਮੈਨੂੰ ਲੱਗਦਾ ਆਪਣੇ ਨਿਆਣਿਆਂ ਨੂੰ ਕਿ ਬਲਵੀਰ ਸਿੰਘ ਜੇ ਠੇਕੇ ਤੇ ਲੈ ਕੇ ਸੌ ਕਿੱਲਾ ਖੇਤੀ ਕਰ ਸਕਦਾ ਤਾਂ ਤੁਸੀਂ ਕਿਉਂ ਨਹੀਂ?
ਵਿੱਚ ਮਹਾਰਾਜ ਦੇਖੋ ਆ ਕੇ ਬਿਹਾਰ ਤੋਂ ਆ ਕੇ ਲੋਕ ਸਾਰੇ ਕਿੱਤਾ ਕਰਦੇ, ਗੱਲ ਸੁਣ ਮੇਰੀ, ਅਸੀਂ ਸਾਡਾ ਮਨ ਖੁਸ਼ ਹੁੰਦਾ, ਅਸੀਂ ਉਹਨਾਂ ਨਾਲ ਵੇਖ ਕੇ ਸੜਦੇ ਨਹੀਂਗੇ ਵੀ ਸਾਡੇ ਬੱਚੇ ਕਿਉਂ ਨਹੀਂ ਕਰਦੇ।
ਹਾਂ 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 ਜੀ। ਫਿਰ ਸੰਦ ਕਿਹੜੇ ਕਿਹੜੇ ਰੱਖੇ ਤੁਸੀਂ? ਟਰੈਕਟਰ ਇੱਕ ਰੱਖਿਆ, ਕਿੰਨੇ ਟਰੈਕਟਰ ਨੇ?
ਟਰੈਕਟਰ ਮੇਰੇ ਕੋਲ ਦੋ ਆ ਜੀ,
ਅੱਛਾ, ਹੋਰ ਫਿਰ ਸਾਰਾ ਸਮਾਨ ਬਣਾਇਆ ਹੋਇਆ ਤੁਸੀਂ?
ਸਾਰਾ ਸੰਤ ਦੌਰਾ ਗੁਰੂ ਦੀ ਕਿਰਪਾ ਨਾਲ ਸਾਰਾ ਬਣਾਇਆ ਵੀਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅੱਜ ਤੁਹਾਡੀ ਮੁਲਾਕਾਤ ਇੱਕ ਹਿੰਮਤੀ ਤੇ ਉਦਮੀ ਕਿਸਾਨ ਦੇ ਨਾਲ ਕਰਵਾਉਣੀ ਹੈ। ਹਿੰਮਤੀ ਤੇ ਉਦਮੀ ਇਸ ਕਰਕੇ ਮੈਂ ਸ਼ਬਦ ਯੂਜ਼ ਕਰ ਰਿਹਾ ਕਿਉਂਕਿ ਬਲਵੀਰ ਸਿੰਘ ਕਿਸਾਨ ਮੇਰੇ ਨਾਲ ਮੌਜੂਦ ਹੈਗੇ ਨੇ, ਲਗਭਗ ਸੌ ਕਿੱਲੇ ਦੀ ਖੇਤੀ ਕਰਦੇ ਨੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਰੀ ਖੇਤੀ ਜਿਹੜੀ ਹੈ ਉਹ ਠੇਕੇ ਤੇ ਲੈ ਕੇ ਕਰਦੇ ਨੇ। ਔਰ ਇੱਕ ਹੋਰ ਵੱਡੀ ਗੱਲ ਹੈ ਕਿ ਇਹ ਹੈਂਡੀਕੈਪ ਹੈਗੇ ਨੇ, ਪਰ ਕਦੇ ਇਹਨਾਂ ਨੇ ਹਿੰਮਤ ਨਹੀਂ ਹਾਰੀ। ਇੱਕ ਲੱਤ ਦੇ ਸਹਾਰੇ ਸੌ ਕਿੱਲੇ ਦੀ ਖੇਤੀ ਕਰ ਰਹੇ ਨੇ, ਆਪ ਹੀ ਟਰੈਕਟਰ ਚਲਾਉਂਦੇ ਨੇ, ਸਾਰੀ ਖੇਤੀ ਜਿਹੜੀ ਹੈ ਆਪ ਕਰਦੇ ਨੇ। ਤਾਂ ਬੜੀ ਵੱਡੀ ਇਹ ਮਿਸਾਲ ਹੈਗੀ ਹੈ, ਜਿਹੜੇ ਲੋਕ ਕਹਿੰਦੇ ਨੇ ਕਿ ਖੇਤੀ ਘਾਟੇ ਦਾ ਸੌਦਾ, ਤਾਂ ਉਹਨਾਂ ਲੋਕਾਂ ਨੂੰ ਵੀ ਅੱਜ ਇਹ ਗੱਲਾਂ ਧਿਆਨ ਦੇ ਨਾਲ ਸੁਣਨੀਆਂ ਚਾਹੀਦੀਆਂ ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਤਾਂ ਬਲਵੀਰ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ ਬਹੁਤ ਬਹੁਤ।
ਹਾਂ ਮਹਾਰਾਜ, ਸਤਿ ਸ਼੍ਰੀ ਅਕਾਲ ਮਹਾਰਾਜ।
ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੁੰਦਾ ਕਿ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਖੇਤੀ ਕਰਦੇ?
ਮੈਨੂੰ ਵੀ ਲਗਭਗ ਵੀਹ ਸਾਲ ਹੋ ਗਏ ਜੀ।
ਅੱਛਾ
ਪਹਿਲਾਂ ਥੋੜ੍ਹੀ ਖੇਤੀ ਕਰਦਾ ਸੀ, ਆਸਤੇ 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 ਹੁਣ ਮੈਂ ਲਗਭਗ ਮੇਰਾ ਟਾਰਗੇਟ ਸੌ ਕਿੱਲੇ ਦਾ ਤੇ ਪਹੁੰਚ ਗਿਆ ਜੀ।
ਅੱਛਾ, ਜਦੋਂ ਸ਼ੁਰੂਆਤ ਕੀਤੀ ਸੀਗੀ ਉਦੋਂ ਕਿੰਨੀ ਸੀਗੀ ਜ਼ਮੀਨ?
ਪਹਿਲਾਂ ਦਸ ਪੰਦਰਾਂ ਕਿੱਲਿਆਂ ਤੋਂ ਸ਼ੁਰੂ ਕੀਤੀ ਜੀ ਮਹਾਰਾਜ, ਬਸ ਦਸ ਪੰਦਰਾਂ ਤੋਂ ਚੱਲਦੇ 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 ਫਿਰ ਹੁਣ ਸੌ ਕਿੱਲੇ ਤੇ ਪਹੁੰਚੇ ਜੀ।
ਅੱਛਾ ਅੱਛਾ, ਫਿਰ ਜਿਵੇਂ ਤੁਸੀਂ ਸਟਾਰਟਿੰਗ ਕੀਤੀ ਤਾਂ ਇਹ ਸਾਰੀ ਜ਼ਮੀਨ ਠੇਕੇ ਤੇ ਲਈ, ਫਿਰ ਤੁਹਾਡੀ ਆਪ ਦੀ ਵੀ ਮਾਲਕੀ ਹੈਗੀ ਕਿ ਜਾਂ ਸਾਰੀ ਇਹ ਕਰਦੇ ਹੋ?
ਹਾਂਜੀ। ਨਹੀਂ ਜੀ, ਮੇਰੀ ਮਾਲਕੀ ਆਪਣੀ ਨਹੀਂ ਹੈਗੀ, ਮੈਂ ਸਾਰੀ ਠੇਕੇ ਤੇ ਜ਼ਮੀਨ ਪਾਉਂਦਾ ਵੀਰੇ।
ਅੱਛਾ ਅੱਛਾ, ਠੀਕ ਹੈ।
ਹਾਂਜੀ। ਤੇ ਠੇਕੇ ਤੇ ਲੈ ਕੇ ਆਪਣਾ ਦੇਖੋ ਮੈਨੂੰ ਵੀ ਰੁਜ਼ਗਾਰ ਮਿਲਿਆ, ਮੇਰੇ ਮਜ਼ਦੂਰਾਂ ਨੂੰ ਵੀ ਰੁਜ਼ਗਾਰ ਮਿਲਿਆ, ਤੇ ਮੈਂ ਕਹਿੰਦਾ ਜੀ ਸਾਰੇ ਲਗਭਗ ਅਸੀਂ ਰਲ ਕੇ ਹੰਬਲਾ ਮਾਰੀਏ ਤੇ ਆਪਾਂ ਕਾਰੋਬਾਰ ਕਰੀਏ।
ਹਾਂ। ਹਾਂ। ਹਾਂ ਹਾਂ।
ਲੋਕਾਂ ਜਿਹੜੇ ਵਿਹਲੜ ਤੁਰੇ ਫਿਰਦੇ ਆ, ਚੋਰੀਆਂ ਕਰਦੇ ਫਿਰਦੇ, ਇਹਨਾਂ ਨੂੰ ਵੀ ਇੱਕ ਮੈਂ ਸੰਦੇਸ਼ ਦੇਣਾ ਚਾਹੁੰਦਾ ਮਹਾਰਾਜ।
ਹਾਂ।
ਉਹ ਵੇਖੋ, ਮੈਂ ਇੱਕ ਅੰਗਹੀਣ ਬੰਦਾ ਹੋ ਕੇ ਖੇਤੀ ਕਰਦਾ ਤੇ ਜਿਹੜੇ ਲੁੱਟਾਂ ਖੋਹਾਂ ਕਰਦੇ ਫਿਰਦੇ, ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਵੀ ਕੋਈ ਕੰਮ ਕਰੋ ਭਾਈ, ਤੇ ਕੰਮ ਕਰੋਗੇ ਤੇ ਭਾਈ ਤੁਹਾਨੂੰ ਕੋਈ ਕਿਸੇ ਦੀ ਲੁੱਟ ਨਹੀਂ ਕਰਨੀ ਪਊ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਕਰਨ ਕਰਨਾ ਕਰਨ ਦਾ ਮੌਕਾ ਤੁਹਾਨੂੰ ਮਿਲੂਗਾ।
ਹੂੰ। ਹੂੰ। ਹਾਂ।
ਤੇ ਕਿਰਪਾ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇਹਨਾਂ ਇਹਨਾਂ ਭੈਣ ਭਰਾਵਾਂ ਨੂੰ, ਨਸ਼ੇ ਛੱਡੋ, ਕਿਰਤ ਕਰੋ ਭਾਈ।
ਹਾਂ। ਹਾਂ। ਹਾਂ।
ਦੱਸੋ ਮੈਂ ਕੀ ਰੱਖਿਆ, ਛੇਵਾਂ ਦਰਿਆ ਚੱਲ ਪਿਆ ਮਹਾਰਾਜ ਜੀ।
ਹਾਂ। ਹਾਂ, ਵਾਕਈ।
ਪੰਜ ਦਰਿਆ ਦੇ ਪਹਿਲਾਂ ਸੀਗੇ ਆਪਣੇ ਪੰਜਾਬ ਦੇ ਵਿੱਚ, ਤੇ ਪੰਜਾਬ 'ਚ ਛੇਵਾਂ ਦਰਿਆ ਹੁਣ ਨਸ਼ੇ ਦਾ ਚੱਲ ਗਿਆ।
ਹਾਂ। ਹੂੰ, ਵਾਕਈ ਬੜੀ ਵੱਡੀ ਗੱਲ ਹੈ।
ਹਾਂ
ਬਲਵੀਰ ਜੀ, ਲੱਤ ਕਿਵੇਂ, ਕੋਈ ਹਾਦਸਾ ਹੋ ਗਿਆ ਸੀ, ਕਿਵੇਂ ਕੱਟੀ ਗਈ ਇਹ?
ਜਨਾਬ ਜੀ, ਮੇਰੀ ਲੱਤ ਛੋਟੇ ਹੁੰਦੇ ਪਟੇ ਵਿੱਚ ਆ ਕੇ ਵੱਢੀ ਗਈ ਸੀਗੀ।
ਅੱਛਾ।
ਬਸ ਉਹ ਤੋਂ ਉਤੋਂ ਹੀ ਜ਼ਿੰਦਗੀ ਦਾ ਫਿਰ ਸੰਘਰਸ਼ ਮੇਰਾ ਸ਼ੁਰੂ ਹੋ ਗਿਆ ਤੇ ਸੰਘਰਸ਼ ਕਰਦੇ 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 ਅੱਜ ਇਸ ਮੰਜ਼ਿਲ ਤੇ ਪਹੁੰਚੇ ਵੀਰੇ।
ਹਾਂ। ਚੁਣੌਤੀਆਂ ਰਹੀਆਂ ਫਿਰ ਇਸ ਸਾਰੇ ਸਫ਼ਰ ਦੇ ਦੌਰਾਨ?
ਬਿਲਕੁਲ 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 ਮਹਾਰਾਜ, ਚੁਣੌਤੀਆਂ ਸ਼ੁਰੂ ਜਦੋਂ ਜਦੋਂ ਲੱਤ ਹੀ ਵੱਢੀ ਗਈ ਤੇ ਚੁਣੌਤੀਆਂ ਉਦੋਂ ਸ਼ੁਰੂ ਹੋ ਗਈਆਂ। ਉੱਠ ਕੇ ਤੁਰ ਕੇ ਉੱਧਰ ਜਾਣਾ, ਇੱਧਰ ਜਾਣਾ, ਤੇ ਇੱਕ ਇੱਕ ਜ਼ਿੰਦਗੀ ਵਾਸਤੇ ਚੁਣੌਤੀ ਸੀ ਨਾ, ਤੇ ਇਹਨੂੰ ਚੁਣੌਤੀ ਨੂੰ ਆਪਾਂ ਦੇ ਨਾਲ ਮੁਕਾਬਲਾ ਕਰਦੇ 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 ਆਪਾਂ ਇੱਥੇ ਪਹੁੰਚੇ ਵੀਰੇ।
ਹਾਂ। ਹਾਂ। ਹਾਂ।
ਹਾਂਜੀ,
ਇਹ ਫਿਰ ਟਰੈਕਟਰ ਤੁਸੀਂ ਸਾਰਾ ਆਪ ਹੀ ਖੇਤੀ ਚਲਾਉਂਦੇ ਹੋ? ਹੈ?
ਮੈਂ ਚਲਾਉਂਦਾ ਜੀ ਵੀਰੇ, ਨੌਕਰ ਵੀ ਰੱਖੇ ਆ।
ਅੱਛਾ।
ਚਲੋ ਜਿੱਥੇ ਸੁੱਕੀਆਂ ਪੈਲੀਆਂ ਮੈਂ ਵਾਹ ਲੈਂਦਾ, ਕੱਦੂ ਵਿੱਚ ਵੀ ਮੈਂ ਚਲਾਉਂਦਾ ਟਰੈਕਟਰ।
ਹਾਂ।
ਪਿਛਲੇ ਸਾਲ ਤੁਸੀਂ ਮੇਰੀ ਇੰਟਰਵਿਊ ਲਈ ਸੀ, ਦੋ ਤਿੰਨ ਸਾਲ ਪਹਿਲਾਂ ਲਈ ਸੀਗੀ।
ਹਾਂ।
ਮੈਂ ਕੱਦੂ ਕੱਦੂ ਵੀ ਕਰ ਲੈਂਦੇ ਵੀਰੇ, ਪਰ ਐਂ ਵੀ ਕੁਦਰਤ ਦੀ ਜਿਹੜੇ ਅੰਗ ਆ ਰੱਬ ਨੇ ਦਿੱਤੇ ਆ, ਉਹਦੇ ਉਹਦੇ ਵਰਗੀ ਰੀਸ ਤਾਂ ਨਹੀਂ ਕੋਈ ਵੀ।
ਹਾਂ। ਹਾਂ।
ਪਰ ਫਿਰ ਵੀ ਆਪਾਂ ਹਿੰਮਤ ਨਹੀਂ ਛੱਡੀ, ਫਿਰ ਵੀ ਆਪਾਂ ਕੰਮ ਕਰਦੇ ਵੀਰੇ, ਕੱਦੂ ਵਿੱਚ ਵੀ ਕਰ ਚਲਾਈਦਾ।
ਹਾਂ। ਹਾਂ। ਹਾਂ, ਵਾਕਿਆ ਸਭ ਤੋਂ ਵੱਡੀ ਗੱਲ ਇਹੀ ਹੈ ਤੁਹਾਡੀ ਕਿ ਹਿੰਮਤ ਬਹੁਤ ਹੈ।
ਹਾਂਜੀ,
ਕਿਹੜੀ ਕਿਹੜੀ ਫਸਲ ਬੀਜਦੇ ਹੋ ਤੁਸੀਂ ਫਿਰ?
ਫਸਲ ਮਹਾਰਾਜ ਜੀ ਬਸ ਕਣਕ ਤੇ ਝੋਨਾ ਤੇ ਜਾਂ ਬਾਸਮਤੀ ਲਾਈ ਦੀ ਆ।
ਹਾਂ। ਅੱਛਾ।
ਤੇ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਗੌਰਮੈਂਟਾਂ ਨੂੰ, ਆਪਣੀਆਂ ਗੌਰਮੈਂਟਾਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ।
ਹੂੰ।
ਗੌਰਮੈਂਟਾਂ ਚਾਹੇ ਕਿਸੇ ਵੀ ਪਾਰਟੀ ਦੀ ਆਉਣ, ਚਾਹੇ ਬੀਜੇਪੀ ਆਵੇ, ਚਾਹੇ ਕਾਂਗਰਸ ਆਵੇ, ਚਾਹੇ ਕੋਈ ਵੀ ਗੌਰਮੈਂਟ ਆਵੇ, ਸਾਡੀ ਸਮੱਸਿਆ ਤਾਂ ਸਾਰੀ ਜ਼ਿਮੀਂਦਾਰਾਂ ਦੀ ਇੱਕ ਹੀ ਹੈ ਨਾ।
ਹਾਂ। ਹਾਂ। ਹਾਂ।
ਕਿਰਪਾ ਕਰਕੇ ਸਾਡੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਮੇਰੀ ਅਪੀਲ ਹੈ ਗੌਰਮੈਂਟਾਂ ਨੂੰ, ਸਾਨੂੰ ਐਮ ਐਸ ਪੀ ਦਿੱਤੀ ਜਾਵੇ ਜ਼ਰੂਰੀ, ਕਿਉਂਕਿ ਚਿੰਤਾ ਦਾ ਵਿਸ਼ਾ ਇਹ ਹੈਗਾ, ਧਰਤੀ ਹੇਠਲਾ ਪਾਣੀ ਜਿਹੜਾ ਥੱਲੇ ਜਾਈ ਜਾਂਦਾ ਵੀਰੇ, ਥੱਲੇ ਜਾਈ ਜਾਂਦਾ।
ਹਾਂ। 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 ਹਾਂ।
ਜਦੋਂ ਜਦੋਂ ਪ੍ਰੋਬਲਮ ਪਈ ਤਾਂ ਸਾਨੂੰ ਸਾਰਿਆਂ ਨੂੰ ਪੈਣੀ ਹੈ।
ਹੂੰ।
ਇਹ ਕੋਈ ਕੋਈ ਕਿਸੇ ਇਸ ਪ੍ਰੋਬਲਮ ਨੇ ਕਿਸੇ ਦਾ ਲਿਹਾਜ਼ ਨਹੀਂ ਲੈਣਾ।
ਹੂੰ। ਹੂੰ।
ਤੇ ਇਸ ਕਰਕੇ ਅਸੀਂ ਫਸਲੀ ਚੱਕਰ ਵਿੱਚੋਂ, ਝੋਨੇ ਤੇ ਕਣਕ ਦੇ ਚੱਕਰ ਵਿੱਚੋਂ ਨਿਕਲੀਏ ਤੇ ਨਿਕਲਾਂਗੇ ਤਾਂ ਅਸੀਂ ਜੇ ਗੌਰਮੈਂਟ ਸਾਡੀ ਕੋਈ ਸਹਾਇਤਾ ਕਰੂਗੀ।
ਹਾਂ।
ਸਹਾਇਤਾ ਇਹ ਵੀ ਸਾਨੂੰ ਐਮ ਐਸ ਪੀ ਦੇਵੇ, ਅਸੀਂ ਵੱਖ-ਵੱਖ ਭਿੰਨ ਭਿੰਨ ਦੀਆਂ ਫਸਲਾਂ ਬੀਜੀਏ।
ਹੂੰ। ਹਾਂ।
ਉਹ ਤਾਂ ਹੀ ਬੀਜਾਂਗੇ ਇਹ ਜੇ ਸਾਡੇ ਸਾਨੂੰ ਜੇ ਪੂਰਾ ਉਹਦਾ ਮੁੱਲ ਮਿਲੂਗਾ ਤੇ ਸਥਿਰ ਭਾਅ ਮਿਲੇ, ਫਿਰ ਉਹਦੇ ਆਪਣੇ ਲੋੜ ਦੇ ਅਨੁਸਾਰ ਅਸੀਂ ਉਹਦੇ ਬੀਜਾਂਗੇ ਭਾਈ।
ਹਾਂ, ਸਰਕਾਰਾਂ। ਹਾਂ, ਵਾਕਈ ਚੰਗੀ ਗੱਲ ਹੈ ਇਹ ਤਾਂ।
ਤੇ ਇਹ ਅਸੀਂ ਵੀਰੇ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਗੌਰਮੈਂਟਾਂ ਨੂੰ ਅਪੀਲ ਕਰਦਾ ਵਾਂ ਵੀ ਨਾ ਸਾਨੂੰ ਧਰਨੇ ਲਾਉਣੇ ਪੈਣ, ਨਾ ਸਾਨੂੰ ਕੁਛ ਕਰਨਾ ਪਵੇ।
ਹੂੰ। ਹਾਂ।
ਹੁਣ ਸਮੱਸਿਆ ਦੇਖੋ, ਪੰਜਾਬ ਦਾ ਪਾਣੀ ਦਾ, ਪੰਜਾਂ ਦਰਿਆਵਾਂ ਦੀ ਧਰਤੀ ਸੀ ਜਿਹੜੀ ਅੱਜ ਇਹ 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 ਵੀ ਮਾਰੂਥਲ ਦੇ ਬਣਨ ਦੇ ਵਿੱਚ ਆ ਗਈ ਆ।
ਹਾਂ।
ਹੁਣ ਰੋਪੜ 'ਚ ਦੱਸਦੇ ਪਾਣੀ ਉੱਥੋਂ ਮੁੱਕ ਹੀ ਗਿਆ, ਇੱਕ ਪਿੰਡ 'ਚ ਪਾਣੀ ਮੁੱਕ ਗਿਆ।
ਇੱਕ ਪਿੰਡ ਚ ਮੁੱਕ ਗਿਆ ਪਾਣੀ।
ਦੇਖੋ ਉਹਨਾਂ ਦਾ ਕੀ ਹਾਲ ਹੋਊ ਲੋਕਾਂ ਦਾ ਵੀਰੇ।
ਹਾਂ।
ਤੇ ਮੈਂ ਆਪਣੀਆਂ ਗੌਰਮੈਂਟਾਂ ਨੂੰ ਅਪੀਲ ਕਰਦਾ,
ਵਾਕਈ ਇਹਦਾ ਜਿਹੜਾ ਕੋਈ ਨਾ ਕੋਈ ਬਦਲ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ।
ਹਾਂ, ਬਦਲ ਬਦਲ ਕੋਈ ਹੋਣਾ ਚਾਹੀਦਾ ਵੀਰ।
ਅੱਛਾ ਬਲਵੀਰ ਜੀ, ਇੱਕ ਗੱਲ ਮੈਨੂੰ ਦੱਸਿਓ, ਬੜੇ ਸਾਰੇ ਲੋਕ ਕਹਿੰਦੇ ਨੇ ਕਿ ਖੇਤੀ ਹੁਣ ਮੁਨਾਫੇ ਦਾ ਸੌਦਾ ਨਹੀਂ ਰਹੀ, ਖੇਤੀ ਘਾਟੇ ਦਾ ਸੌਦਾ ਹੋ ਗਈ, ਜ਼ਮੀਨਾਂ ਛੱਡ ਕੇ ਲੋਕ ਬਾਹਰ ਜਾਈ ਜਾ ਰਹੇ ਨੇ। ਸਭ ਤੋਂ ਵੱਡੀ ਐਗਜ਼ਾਮਪਲ ਮੈਨੂੰ ਲੱਗਦਾ ਤੁਸੀਂ ਹੋਵੋਗੇ ਕਿ ਠੇਕੇ ਤੇ ਲੈ ਕੇ ਤੁਸੀਂ ਖੇਤੀ ਕਰ ਰਹੇ ਹੋ, ਵਾਕਈ ਇਹ ਮੁਨਾਫੇ ਦਾ ਹੈ ਸੌਦਾ?
ਦੇਖੋ ਜੀ, ਸੌਦਾ ਮੁਨਾਫੇ ਦਾ ਤੇ ਹੈਗਾ ਹੀ, ਹੋਰ ਕੋਈ ਕੰਮ ਕਰੀਏ ਵੀ ਕੀ, ਹੋਰ ਅਸੀਂ ਕੰਮ ਹੋਰ ਕਰੀਏ ਵੀ ਕੀ?
ਹਾਂ ਹਾਂ
ਖੇਤੀ ਇੱਕ ਚਲੋ ਕਰਦੇ ਆ, ਖੇਤੀ ਕਰਕੇ ਸਾਨੂੰ ਰੋਟੀ ਮਿਲਦੀ ਹੈ, ਦੋ ਚਾਰ ਪਰਿਵਾਰ ਪਲਦੇ ਆ ਇਹਦੇ ਨਾਲ, ਐ ਨਹੀਂ ਗੱਲ ਨਹੀਂ।
ਹੂੰ ਹਾਂ ਹੂੰ
ਚਲੋ ਸਾਨੂੰ ਚਲੋ ਜ਼ਿਆਦਾ ਮੁਨਾਫਾ ਤਾਂ ਨਹੀਂ ਮੰਨਦੇ ਆਪਾਂ ਹੁੰਦਾ, ਕੁਛ ਨਾ ਕੁਛ ਅਸੀਂ ਠੇਕੇ ਵਾਲਿਆਂ ਨੂੰ, ਪੈਲੀਆਂ ਵਾਲਿਆਂ ਨੂੰ ਠੇਕਾ ਵੀ ਦਿੰਦੇ ਭਾਈ, ਤੇ ਕੁਛ ਆਪਣੀ ਇਨਕਮ ਹੁੰਦੀ ਹੈ।
ਹਾਂ ਹਾਂ
ਅਕਸਰ ਗੱਡੀ ਚੱਲਦੀ ਤੇ ਤਾਂ ਹੀ ਕੰਮ ਕਰਦੇ ਅਸੀਂ।
ਹਾਂ ਹਾਂ।
ਹਾਂਜੀ
ਇਹ ਫਿਰ ਜਦੋਂ ਸ਼ੁਰੂਆਤ ਕੀਤੀ ਤੁਸੀਂ ਦਸ ਕੁ ਕਿੱਲੇ ਠੇਕੇ ਤੇ ਲਏ, ਫਿਰ ਹੌਲੀ ਹੌਲੀ ਬੰਦਾ ਅੱਗੇ ਵੱਧਦਾ, ਫਿਰ ਇਹ ਕਿਤੇ ਨਾ ਕਿਤੇ ਹੁੰਦਾ ਸੀਗਾ ਕਿ ਇਹ ਸਾਰਾ ਕੰਮ ਕਰਨਾ, ਸੌ ਕਿੱਲੇ ਜ਼ਮੀਨ ਸੰਭਾਲਣੀ, ਇਕੱਲੇ ਨੂੰ ਕਰਨਾ ਪੈਣਾ, ਇਹ ਚੀਜ਼ਾਂ ਰਹਿੰਦੀਆਂ ਸੀਗੀਆਂ ਜ਼ਿਹਨ 'ਚ?
ਜੀ। ਦੇਖੋ ਜੀ, ਮਨ 'ਚ ਸ਼ੌਂਕ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਤੇ।
ਹਾਂ
ਮਨ ਦੇ ਵਿੱਚ ਸ਼ੌਂਕ ਹੋਵੇ ਤੇ ਸ਼ੌਂਕ ਨਾਲ ਕਿਹੜਾ ਕੰਮ ਨਹੀਂ ਕਰਦਾ ਬੰਦਾ।
ਹਾਂ
ਤਾਰੇ ਕਹਿੰਦੇ ਸ਼ੌਂਕ ਨਾਲ ਤੇ ਤਾਰੇ ਵੀ ਤੋੜ ਲਿਆਉਂਦਾ ਰਾਤ ਨੂੰ, ਹੈਂ, ਪਰ ਤਾਰੇ ਤੋੜਨ ਵਾਲੀ ਗੱਲ ਨਹੀਂ, ਇੱਥੇ ਹਿੰਮਤ ਦੀ ਗੱਲ ਹੈ ਮਹਾਰਾਜ ਜੀ।
ਵਾਕਈ। ਹਾਂ ਹਾਂ
ਕਰਕੇ ਆਪਾਂ ਖੇਤੀ ਕਰਦੇ ਹਾਂ, ਚੰਗੀ ਤਰ੍ਹਾਂ ਵਾਹੀ ਕਰਕੇ, ਚੰਗੀ ਤਰ੍ਹਾਂ ਬਿਜਾਈ ਕਰਕੇ, ਵਧੀਆ ਤਰੀਕੇ ਨਾਲ ਬੀਜਾਂਗੇ ਆਪਾਂ ਤੇ ਕੁਛ ਨਾ ਕੁਛ ਬੈਨੀਫਿਟ ਤੇ ਮਿਲਦਾ ਹੀ ਹੈ ਜੀ।
ਹਾਂ ਹਾਂ ਹੂੰ ਬਲਵੀਰ ਜੀ, ਪਿੰਡ ਲੋਕੀ ਐਗਜ਼ਾਮਪਲਾਂ ਦਿੰਦੇ ਹੋਣੇ ਮੈਨੂੰ ਲੱਗਦਾ ਆਪਣੇ ਨਿਆਣਿਆਂ ਨੂੰ ਕਿ ਬਲਵੀਰ ਸਿੰਘ ਜੇ ਠੇਕੇ ਤੇ ਲੈ ਕੇ ਸੌ ਕਿੱਲਾ ਖੇਤੀ ਕਰ ਸਕਦਾ ਤਾਂ ਤੁਸੀਂ ਕਿਉਂ ਨਹੀਂ?
ਮੈਂ ਇਹੀ ਤੇ ਪਹਿਲਾਂ ਵੀ ਤੁਹਾਡੇ ਨਾਲ ਇਹੀ ਵਿਚਾਰ ਕੀਤੀ ਸੀਗੀ ਸਰ ਜੀ।
ਹਾਂ
ਮੈਂ ਜਿਹੜੇ ਮੇਰੇ ਭਰਾ ਨਸ਼ਿਆਂ ਵਿੱਚ ਪਏ ਆ, ਇੱਧਰ ਉੱਧਰ ਤੁਰੇ ਫਿਰਦੇ, ਵਿਹਲੜ ਤੁਰੇ ਫਿਰਦੇ, ਕੰਮ ਕਰਨ।
ਹਾਂ ਹਾਂ
ਕੰਮ ਬੜਾ ਪੰਜਾਬ ਦੇ ਵਿੱਚ ਮਹਾਰਾਜ। ਦੇਖੋ ਆ ਕੇ ਬਿਹਾਰ ਤੋਂ ਆ ਕੇ ਲੋਕ ਸਾਰੇ ਕਿੱਤਾ ਕਰਦੇ, ਗੱਲ ਸੁਣੋ ਮੇਰੀ, ਅਸੀਂ ਸਾਡਾ ਮਨ ਖੁਸ਼ ਹੁੰਦਾ, ਅਸੀਂ ਉਹਨਾਂ ਨਾਲ ਵੇਖ ਕੇ ਸੜਦੇ ਨਹੀਂਗੇ ਤੇ ਸਾਡੇ ਬੱਚੇ ਕਿਉਂ ਨਹੀਂ ਕਰਦੇ?
ਹਾਂ ਹਾਂ ਹਾਂ
ਸਾਡੇ ਜਿਹੜੇ ਤੁਰੇ ਫਿਰਦੇ ਪਿੰਡਾਂ ਦੇ ਵਿੱਚ ਵਿਹਲੜ ਤੁਰੇ ਫਿਰਦੇ, ਚੋਰੀਆਂ ਕਰਦੇ, ਕਦੀ ਇਹਨੂੰ ਲੁੱਟ ਲਿਆ, ਕਦੀ ਉਹਨੂੰ ਲੁੱਟ ਲਿਆ, ਕਦੀ ਇਹਨੂੰ ਕਰ ਲਿਆ।
ਹਾਂ ਹਾਂ
ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਭਾਈ ਹਿੰਮਤ ਰੱਖੋ, ਤੁਸੀਂ ਵੀ ਕੰਮ ਕਰੋ, ਠੇਕੇ ਤੇ ਜ਼ਮੀਨ ਲਓ, ਤੁਸੀਂ ਵੀ ਕੰਮ ਕਰੋ ਤੇ ਤੁਹਾਡਾ ਤੁਹਾਨੂੰ ਵੀ ਰੁਜ਼ਗਾਰ ਮਿਲੇ, ਤੁਹਾਨੂੰ ਇਹੋ ਜਿਹੇ ਕੋਈ ਪੁੱਠੇ ਸਿੱਧੇ ਕੰਮ ਨਾ ਕਰਨੇ ਪੈਣ।
ਹਾਂ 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 ਹਾਂ
ਬਾਕੀ ਇਹੋ ਕਹਿੰਦਾ ਮੈਂ, ਐਮ ਐਸ ਪੀ ਜ਼ਰੂਰ ਦੇਵੇ ਗੌਰਮੈਂਟ ਜੀ। ਗੌਰਮੈਂਟ ਦੇਣ ਨਾਲ ਸਾਹੀ ਪਾਣੀ ਦੇ ਚੱਕਰ ਦੇ ਵਿੱਚੋਂ ਨਿਕਲ ਜਾਂਗੇ, ਫਸਲ ਫਸਲ ਦਾ ਬਦਲਾਅ ਹੋਊਗਾ, ਕੋਈ ਮੱਕੀ ਬੀਜਾਂਗੇ, ਕੁਛ ਕੋਈ ਹੋਰ, ਜਿੱਥੇ ਪਾਣੀ ਘੱਟ ਹੁੰਦਾ।
ਹਾਂ ਹਾਂ
ਦਿਨੋਂ ਦਿਨ ਸਾਡੇ ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਇਸ ਕਰਕੇ ਚਿੰਤਾ ਦਾ ਵਿਸ਼ਾ, ਕਿਰਪਾ ਕਰਕੇ।
ਹੂੰ ਹਾਂ, ਇਹ ਬਦਲ ਇੱਕ ਜ਼ਰੂਰ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਅੱਛਾ ਬਲਵੀਰ ਜੀ, ਫਿਰ ਤੁਹਾਡਾ ਰੂਟੀਨ ਕੀ ਰਹਿੰਦੀ ਹੈ? ਮੈਂ ਚਾਹੁੰਦਾ ਕਿ ਇੱਕ ਵਾਰ ਜ਼ਰੂਰ ਦੱਸਿਓ ਤੁਸੀਂ ਖੁੱਲ੍ਹ ਕੇ ਕਿ ਜੇਕਰ ਸੌ ਕਿੱਲਾ ਤੁਸੀਂ ਜ਼ਮੀਨ ਠੇਕੇ ਤੇ ਲੈ ਕੇ ਵਾਹੀ ਕਰਦੇ ਹੋ ਤਾਂ ਆਪਣਾ ਸ਼ਡਿਊਲ ਵੀ ਦੱਸਿਓ ਕਿ ਤੁਸੀਂ ਸਵੇਰ ਤੋਂ ਫਿਰ ਸ਼ਾਮ ਤੱਕ ਕਿਵੇਂ ਨਿਕਲਦਾ ਪੂਰਾ ਦਿਨ।
ਵੇਖੋ ਜੀ, ਅਸੀਂ ਤੇ ਬਿਜੀ ਸਵੇਰੇ ਚਾਰ ਵਜੇ, ਸਾਢੇ ਚਾਰ ਵਜੇ ਉੱਠੀਦਾ।
ਹਾਂ ਹਾਂ
ਹੁਣ ਥੋੜ੍ਹੇ ਜ਼ਿਮੀਂਦਾਰ ਤੇ ਵਿਹਲਾ ਤਾਂ ਕਦੀ ਵੀ ਨਹੀਂ ਹੁੰਦਾ।
ਹਾਂ
ਪਹਿਲਾਂ ਕਣਕਾਂ ਵੱਢੀਆਂ, ਕਣਕਾਂ ਵੱਢ ਕੇ ਤੂੜੀਆਂ ਬਣਾਈਆਂ, ਰੀਪਰ ਰੱਖਿਆ ਸੀਗਾ, ਤੂੜੀਆਂ ਨੇ ਕਿ ਥੋੜ੍ਹਾ ਥੋੜ੍ਹਾ ਨੁਕਸਾਨ ਕੀਤਾ, ਰੇਟ ਰੂਟ ਨਹੀਂ ਨਿਕਲਿਆ।
ਹਾਂ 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 ਹੂੰ ਹਾਂ ਹਾਂ
ਚਲੋ ਕੋਈ ਗੱਲ ਨਹੀਂ, ਸਮੇਂ ਦੇ ਅਨੁਸਾਰ ਹੀ ਆ, ਕਦੇ ਕਦੇ ਵੱਧ ਵੀ ਹੋ ਜਾਂਦਾ, ਕਦੇ ਘੱਟ ਵੀ ਹੋ ਜਾਂਦਾ। ਸ਼ਡਿਊਲ ਇਹ ਮਹਾਰਾਜ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਨਿਕਲ ਜੇ ਖੇਤਾਂ 'ਚ ਵਾਹੀ ਵੂਹੀ ਕਰੀਦੀ ਆਪਣੀ, ਬੰਨੇ ਘੜਾ ਆੜਾ ਘੜ, ਇਹ ਕਰ ਉਹ ਕਰ, ਇਹ ਸਾਰੀ ਦਿਹਾੜੀ ਹੁਣ ਜ਼ਿਮੀਂਦਾਰ ਕਦੀ ਵੀ ਵਿਹਲਾ ਨਹੀਂ ਹੁੰਦਾ।
ਹਾਂ ਹਾਂ। ਇੱਕ ਗੱਲ ਦੱਸਿਓ, ਜੇਕਰ ਜਿਵੇਂ ਬੜੇ ਸਾਰੇ ਲੋਕ ਨੇ ਜਿਨ੍ਹਾਂ ਦੀਆਂ ਚੰਗੀਆਂ ਜ਼ਮੀਨਾਂ ਨੇ, ਉਹ ਬਾਹਰ ਚਲੇ ਜਾਂਦੇ ਨੇ, ਜੇਕਰ ਜਿਹਦੀ ਇੱਥੇ ਜ਼ਮੀਨ ਹੈਗੀ ਆ ਕੋਈ ਦਸ ਪੰਦਰਾਂ ਕਿੱਲੇ, ਜੇਕਰ ਉਹ ਚੱਜ ਨਾਲ ਕਰੇ ਤਾਂ ਵਾਕਈ ਫਿਰ ਇੱਥੇ ਕਰ ਸਕਦਾ ਵਧੀਆ ਕਮਾਈ?
ਹਾਂਜੀ ਬਿਲਕੁਲ ਕਰ ਸਕਦਾ ਜੀ, ਕਿਉਂ ਨਹੀਂ ਕਰ ਸਕਦਾ ਮਹਾਰਾਜ ਜੀ।
ਹਾਂ
ਇਹੀ ਸਾਨੂੰ ਅਸੀਂ ਠੇਕਾ ਦਿੰਦੇ ਹਾਂ, ਠੇਕਾ ਦੇ ਕੇ ਵੀ ਭਾਵੇਂ ਚਲੋ ਜਿਸ ਤਰ੍ਹਾਂ ਮਰਜ਼ੀ ਔਖੇ ਸੌਖੇ ਹੋ ਕੇ ਕਰਕੇ ਫਿਰ ਫਿਰ ਵੀ ਰੋਟੀ ਤਾਂ ਖਾਂਦੇ ਹੀ ਨਾ।
ਹਾਂ
ਅਸੀਂ ਵੀ ਆਪਣੇ ਬੱਚੇ ਬਾਹਰ ਇਹਨਾਂ ਠੇਕਿਆਂ ਤੋਂ ਜ਼ਮੀਨਾਂ ਤੋਂ ਭੇਜੇ ਬਾਹਰ।
ਹਾਂ। ਤੁਸੀਂ ਫਿਰ ਬੇਟੇ ਬਾਹਰ ਭੇਜੇ ਹੋਏ ਨੇ?
ਬੇਟੇ ਮੇਰੇ ਹਾਂਜੀ ਦੋਨੋਂ ਅਮਰੀਕਾ ਜੀ।
ਅੱਛਾ।
ਹਾਂਜੀ
ਇਹ ਫਿਰ ਜਦੋਂ ਬਲਵੀਰ ਜੀ, ਸੁਭਾਵਿਕ ਤੌਰ ਤੇ ਗੱਲ ਹੈ ਕਿ ਜਦੋਂ ਇਹ ਤੁਹਾਡੇ ਨਾਲ ਹਾਦਸਾ ਹੋਇਆ ਹਨਾ, ਛੋਟੀ ਉਮਰ ਦੇ ਵਿੱਚ ਬੜੀਆਂ ਸਾਰੀਆਂ ਚੁਣੌਤੀਆਂ ਵੀ ਆ ਜਾਂਦੀਆਂ ਨੇ, ਲੋਕ ਗੱਲਾਂ ਵੀ ਕਰਦੇ ਨੇ ਕਿ ਸ਼ਾਇਦ ਹੁਣ ਉਸ ਤਰੀਕੇ ਨਾਲ ਬਲਵੀਰ ਸਿੰਘ ਤੋਂ ਕੰਮ ਨਹੀਂ ਹੋਣਾ, ਇਹ ਚੀਜ਼ਾਂ ਸੁਣਦੇ ਸੀਗੇ ਤੁਸੀਂ?
ਹੂੰ ਜੀ ਜੀ ਬਿਲਕੁਲ ਸੁਣਦੇ ਜੀ, ਇਹਨਾਂ ਚੀਜ਼ਾਂ ਦਾ ਅਸੀਂ ਮੁਕਾਬਲਾ ਕੀਤਾ ਮਹਾਰਾਜ, ਮੈਂ ਮੁਕਾਬਲਾ ਕਰਕੇ ਤੇ ਹਿੰਮਤ ਰੱਖੀ ਆਪਣੀ।
ਹਾਂ ਹਾਂ
ਮੈਂ ਤਾਂ ਕਿਤੇ ਬੱਸ 'ਚ ਬੈਠਾ ਹੋਵਾਂ, ਕਿਤੇ ਕੋਈ ਲੋਕ ਬੱਸਾਂ 'ਚ ਵੀ ਮੰਗਦੇ ਆ, ਉਹਨਾਂ ਨੂੰ ਵੀ ਕਹਿੰਦਾ ਭਾਈ ਉਹ ਨਾ ਇਹ ਮੰਗਣ ਵਾਲਾ ਕੰਮ ਛੱਡੋ, ਤੁਸੀਂ ਕੰਮ ਸਿੱਖੋ, ਕੋਈ ਨਾ ਕੋਈ ਕੰਮ ਹੱਥਾਂ ਦਾ ਰੁਜ਼ਗਾਰ ਸਿੱਖੋ।
ਹਾਂ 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 ਹਾਂ
ਭਾਈ ਤੁਹਾਡਾ ਇੱਕ ਮੁੰਡਾ ਸੀ ਬੱਸ ਦੇ ਵਿੱਚ, ਮੈਂ ਕਿਹਾ ਬੇਟੇ ਮੈਂ ਤੇਰਾ ਵਿਆਹ ਕਰਾਉਣਾ ਚਾਹੁੰਦਾ, ਦੱਸ।
ਹਾਂ ਹਾਂ
ਮੈਂ ਕਿਹਾ ਮੈਂ ਕੁੜੀ ਵਾਲੇ ਨੂੰ ਕੀ ਕਹੂੰਗਾ, ਮੁੰਡਾ ਕੀ ਕਰਦਾ?
ਹਾਂ ਹਾਂ ਹਾਂ
ਮੈਂ ਕਿਹਾ ਮੁੰਡਾ ਕੀ ਕਰਦਾ ਮੈਂ ਮੈਂ ਦੱਸੂਗਾ। ਫਿਰ ਮੈਂ ਕਿਹਾ ਤੂੰ ਦੱਸ ਮੈਂ ਕੀ ਕਹੂੰ ਉਹਨਾਂ ਨੂੰ।
ਹਾਂ
ਤੇ ਜੇ ਮੈਂ ਕਿਹਾ ਤੂੰ ਇਹੋ ਟੇਲਰ ਮਾਸਟਰ ਦਾ ਕੰਮ ਸਿੱਖਿਆ ਹੁੰਦਾ, ਕਮ ਸੇ ਕਮ ਤੂੰ ਬਹਿ ਕੇ ਬਹਿ ਕੇ ਤੇ ਮਸ਼ੀਨ ਚਲਾ ਹੀ ਸਕਦਾ ਨਾ, ਚਲਾ ਕੇ ਸੀਂਦਾ, ਤੇਰਾ ਤੇਰਾ ਵੀ ਤੇਰੇ ਤੇਰਾ ਵੀ ਘਰ ਪਰਿਵਾਰ ਵਧੀਆ ਬਣਦਾ।
ਹਾਂ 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 ਹਾਂ।
ਤੇ ਕਿਉਂਕਿ ਮੈਂ ਆਪ ਇਸੇ ਇਸੇ ਸਮੇਂ ਦੇ ਵਿੱਚੋਂ ਗੁਜ਼ਰਿਆ ਭਾਈ।
ਤੁਸੀਂ ਗੁਜ਼ਰੇ। ਹਾਂ।
ਹਾਂ
ਮੈਨੂੰ ਇੱਕ ਗੱਲ ਦੱਸਿਓ, ਜਿਵੇਂ ਤੁਸੀਂ ਦੱਸਿਆ ਕਿ ਵੀਹ ਕੁ ਸਾਲ ਹੋ ਗਏ ਤੁਹਾਨੂੰ ਖੇਤੀ ਕਰਦੇ ਹਨਾ, ਠੇਕੇ ਤੇ ਲੈ ਕੇ ਜ਼ਮੀਨ, ਉਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਪਹਿਲਾਂ ਮਹਾਰਾਜ ਜੀ ਮੈਂ ਮੈਂ ਵੀ ਟੇਲਰ ਮਾਸਟਰ ਦਾ ਕੰਮ ਕਰਦਾ ਸੀਗਾ।
ਅੱਛਾ।
ਵਿਆਹ ਕਰਾ ਲਿਆ, ਵਿਆਹ ਕਰਕੇ ਬੱਚੇ ਹੋ ਗਏ, ਬੱਚੇ ਹੋਣ ਤੋਂ ਬਾਅਦ ਦੇ ਵਿੱਚ ਬੱਚੇ ਫਿਰ ਚਲੇ ਗਏ ਬਾਹਰ। ਮੈਂ ਫਿਰ ਥੋੜ੍ਹਾ ਨਿਗਾਹ ਤੇ ਫਰਕ ਪੈ ਗਿਆ।
ਹਾਂ
ਮੈਂ ਕਿਹਾ ਫਿਰ ਮੈਂ ਲੱਤ ਤੋਂ ਹੀ ਹੈਗਾ, ਫਿਰ ਅੱਖਾਂ ਜ਼ਿਆਦਾ ਨਿਗਾਹ ਡਾਊਨ ਹੋ ਜਾਊਗੀ, ਇਸ ਕਰਕੇ ਫਿਰ ਮੈਂ ਟੇਲਰ ਮਾਸਟਰ ਦਾ ਕੰਮ ਛੱਡ ਕੇ ਇਹ ਨਾਲੇ ਤਾਂ ਖੁੱਲ੍ਹੀ ਹਵਾ ਲੈਂਦੇ ਖੇਤਾਂ ਦੇ ਵਿੱਚ, ਤੇ ਨਾਲੇ ਭਾਈ ਆਪਣੇ ਦੇਸ਼ ਦੀ ਸੇਵਾ ਕਰਦੇ ਆ।
ਹਾਂ ਹਾਂ ਹਾਂ। ਫਿਰ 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 ਹੁਣ ਕਈ ਵਾਰੀ ਜ਼ਿਹਨ ਚ ਆਉਂਦਾ ਕਿ ਪਹਿਲਾਂ ਹੀ ਛੱਡ ਦੇਣਾ ਚਾਹੀਦਾ ਸੀ ਉਹ ਕੰਮ?
ਉਹ ਨਹੀਂ ਜੀ, ਫਿਰ ਸਮ ਇਹ ਇਹ ਸਮਾਂ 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 ਜਿਹੜਾ ਇਹ ਕਿਸੇ ਦਾ ਮੁਹਤਾਜ ਨਹੀਂਗਾ।
<laughs> ਹਾਂ ਹਾਂ
ਸਮੇਂ ਦੇ ਨਾਲ ਗੱਡੀ ਚੱਲਦੀ, ਸਾਰੀ ਦੁਨੀਆ ਦੀ ਸਮੇਂ ਨਾਲ ਗੱਡੀ ਚੱਲਦੀ।
ਹਾਂ। ਹੂੰ, ਵੈਸੇ ਤਾਂ ਤੁਹਾਡੀ ਜਿੰਨੀ ਹਿੰਮਤ ਆ, ਮੈਨੂੰ ਲੱਗਦਾ ਸਵਾਲ ਕਰਨਾ ਵੀ ਨਹੀਂ ਬਣਦਾ ਕਈ ਵਾਰੀ ਕਿ ਜਦੋਂ ਤੁਸੀਂ ਖੇਤੀ ਕਰਦੇ ਹੋ ਬੜੀ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਜਾਂ ਚੁਣੌਤੀਆਂ ਆਉਂਦੀਆਂ, ਜਾਂ ਕਈ ਵਾਰੀ ਟਰੈਕਟਰ ਫਸ ਜਾਂਦੇ ਨੇ, ਕਈ ਵਾਰੀ ਇਹੋ ਜਿਹੀ ਜਗ੍ਹਾ ਤੇ ਜਾਣਾ, ਉਦੋਂ ਕਦੇ ਤੁਹਾਨੂੰ ਕਮੀ ਮਹਿਸੂਸ ਹੋਈ ਹੈ?
ਦੇਖੋ ਜੀ, ਫਿਰ ਦੁਬਾਰਾ ਗੱਲ ਇਹ ਕਰਦਾ, ਫਸ ਮੈਂ ਜੇ ਮੇਰਾ ਫਸ ਜਾਂਦਾ ਤੇ ਕਿਸੇ ਹੋਰ ਦਾ ਵੀ ਫਸ ਜਾਂਦਾ। ਇਹ ਇੱਕ ਦੂਜੇ ਦੇ ਜ਼ਿਮੀਂਦਾਰ ਜ਼ਿਮੀਂਦਾਰ ਦਾ ਆਸਰਾ ਹੁੰਦਾ।
ਹਾਂ। ਉਹ ਮੈਂ ਤਾਂ ਸਵਾਲ ਕੀਤਾ ਕਿਉਂਕਿ ਲੋਕੀ ਨਾ ਕਈ ਵਾਰੀ ਪਹਿਲਾਂ ਹੀ ਸੋਚਣਾ ਸ਼ੁਰੂ ਕਰ ਦਿੰਦੇ ਨੇ ਕਿ ਸ਼ਾਇਦ ਮੇਰੇ ਕੋਲ ਐ ਨਾ ਹੋਏਗਾ।
ਹਾਂਜੀ ਨਹੀਂ ਨਹੀਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। ਦੁਨੀਆ ਦੇ ਵਿੱਚ ਵਿਚਰਨਾ ਵਧੀਆ ਤਰੀਕੇ ਨਾਲ ਵਿਚਰਨਾ ਵੀਰੇ।
ਹਾਂ
ਗੱਲ ਸੁਣੋ, ਆਪਾਂ ਜੇ ਕਿਸੇ ਦੇ ਕੰਮ ਆਵਾਂਗੇ, ਇੱਥੇ ਸਾਡੇ ਇੱਥੇ ਸੜਕ ਦੇ ਉੱਤੇ ਕਿਸੇ ਦਾ ਟਰੱਕ ਟਰੈਕਟਰ ਡਿੱਗ ਗਿਆ ਸੀਗਾ, ਮੈਂ ਆਪ ਖੁਦ ਜਾ ਕੇ ਉਹਦਾ ਜਾ ਕੇ ਟਰੈਕਟਰ ਕਢਾ ਕੇ ਉਹਨੂੰ ਕਰ ਕਰਕੇ ਸਿੱਧੇ ਰਸਤੇ ਪਾਇਆ, ਵੀਰੇ ਚੱਲ ਭਾਈ ਲੈ ਤੇਰੀ ਮਦਦ ਕਰਦੇ।
ਹਾਂ ਹਾਂ
ਜਿਵੇਂ ਬੰਦੇ ਦਾ ਬੰਦਾ ਦਾਰੂ ਵੀਰੇ, ਜ਼ਿਮੀਂਦਾਰ ਦੀ ਗੱਲ ਨਹੀਂ, ਕੋਈ ਇਨਸਾਨ ਹੀ ਇਨਸਾਨ ਦਾ ਦਾਰੂ ਹੁੰਦਾ।
ਹਾਂ ਹਾਂ। ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਜਾ ਕੇ ਰਹਿੰਦੇ ਰਹੇ ਹੋ ਹਨਾ ਉੱਥੇ?
ਬਿਲਕੁਲ, ਮੈਂ ਗਿਆ ਸੀ ਕਿਸਾਨ ਅੰਦੋਲਨ ਦੇ ਵਿੱਚ ਵੀ ਗਿਆ ਸੀ, ਜਾ ਕੇ ਉੱਥੇ ਵੀ ਗੌਰਮੈਂਟਾਂ ਨੂੰ ਅਪੀਲ ਕੀਤੀ ਸੀ। ਹੁਣ ਦੁਬਾਰਾ ਫੇਰ ਮੈਂ ਅਪੀਲ ਕਰਨੀ ਕਰਦਾ ਵਾਂ ਤੁਹਾਡੇ ਮਾਧਿਅਮ ਦੇ ਰਾਹੀਂ।
ਹਾਂ ਹੂੰ
ਇੱਕ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ।
ਹਾਂ
ਇਹ ਪਿਆਰੀ ਗੌਰਮੈਂਟ ਹੋ ਜੀ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਹੈ, ਜਿਹੜੀ ਮੌਜੂਦਾ ਸਰਕਾਰਾਂ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਜ਼ਿਮੀਂਦਾਰਾਂ ਨੂੰ ਹੁਣ ਆਪਾਂ ਝੋਨਾ ਲਾਉਣ ਦੀ ਵੀਹ ਤਰੀਕ ਜਾਂ ਪੰਦਰਾਂ ਤਰੀਕ ਦਿੱਤੀ ਹੈ, ਇਹ ਕਿਰਪਾ ਕਰਕੇ ਸਾਨੂੰ ਇੱਕ ਜੂਨ ਦਿਓ।
ਹੂੰ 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 ਕਿਉਂ?
ਉਹ ਕਿਉਂ ਜੀ? ਪੁੱਛੋ ਸਾਨੂੰ ਕਿਉਂ? ਇਸ ਕਰਕੇ ਜੀ, ਜਿਹੜੀ ਫਸਲੀ ਸਾਡੇ ਫਸਲ ਜਿਹੜੀ ਬੀਜਦੇ ਹਾਂ ਅਸੀਂ, ਇਹ ਚੰਗੀ ਤਰ੍ਹਾਂ ਜਦੋਂ ਜਦੋਂ ਲੇਟ ਹੋਣ, ਵੀਹ ਦਿਨ ਲੇਟ ਹੋਣ ਕਰਕੇ ਚੰਗੀ ਤਰ੍ਹਾਂ ਪੱਕਦੀ ਨਹੀਂ।
ਹਾਂ ਹੂੰ ਹਾਂ
ਜਦੋਂ ਪੱਕਦੀ ਨਹੀਂ ਤੇ ਫਿਰ ਮੋਇਸਚਰ ਜਿਹੜਾ ਆਉਂਦਾ ਨਹੀਂਗਾ, ਫਸਲ ਚੰਗੀ ਤਰ੍ਹਾਂ ਸੁੱਕਦੀ ਨਹੀਂਗੀ।
ਹਾਂ ਹੂੰ
ਉਦੋਂ ਮੌਸਮ ਦਾ ਜਿਹੜੇ ਮੌਸਮ ਜਿਹੜਾ ਠੰਡਾ ਹੋ ਜਾਂਦਾ ਤੇ ਫਸਲ ਚੱਜ ਨਾਲ ਪੱਕਦੀ ਨਹੀਂਗੀ।
ਹੂੰ ਹਾਂ
ਤੇ ਜੇ ਜਿੰਨਾ ਜਿੰਨਾ ਫਸਲ ਨੇ ਟਾਈਮ ਲੈਣਾ, ਟਾਈਮ ਤੇ ਉਨਾ ਹੀ ਲੈਣਾ।
ਹਾਂ
ਪਾਣੀ ਅੱਜ ਰੋਟੀ ਉਹਨੇ ਜੇ ਨੱਬੇ ਦਿਨਾਂ 'ਚ ਪੱਕਦੀ ਆ, ਵਾਹਿਗੁਰੂ ਸਤਨਾਮ, ਜੇ ਨੱਬੇ ਦਿਨਾਂ ਦੇ ਵਿੱਚ ਫਸਲ ਪੱਕਣੀ ਹੈ ਨਾ, ਉਹ ਨੱਬੇ ਦਿਨਾਂ 'ਚ ਪੱਕਣੀ ਹੈ।
ਹਾਂ ਹਾਂ ਹਾਂ
ਚਾਹੇ ਇੱਕ ਜੂਨ ਨੂੰ ਲਾ ਦਿਓ ਤਾਂ ਵੀ ਨੱਬੇ ਦਿਨਾਂ 'ਚ ਪੱਕਣੀ ਹੈ, ਚਾਹੇ ਵੀਹ ਜੂਨ ਨੂੰ ਲਾ ਦਈਏ ਤਾਂ ਵੀ ਨੱਬੇ ਦਿਨਾਂ 'ਚ ਪੱਕਣੀ ਹੈ।
ਹਾਂ ਹਾਂ
ਇਹ ਮੈਂ ਬੇਨਤੀ ਕਰਨੀ ਚਾਹੁੰਦਾ ਗੌਰਮੈਂਟ ਜੀ, ਸਾਨੂੰ ਜਿਹੜਾ ਬਿਜਲੀ ਤੁਸੀਂ ਇੱਕ ਜੂਨ ਨੂੰ ਦਿਓ ਤੇ ਜ਼ਿਮੀਂਦਾਰਾਂ ਨੂੰ ਇਜਾਜ਼ਤ ਦਿਓ ਇੱਕ ਜੂਨ ਨੂੰ ਲਾਉਣ ਦੀ, ਤਾਂ ਗੌਰਮੈਂਟ ਨੂੰ ਵੀ ਘਾਟਾ ਇਸ ਗੱਲ ਦੇ ਵਿੱਚ ਮਾਰੇ।
ਹਾਂ ਹੂੰ ਪਰ ਸਰਕਾਰ ਤਰਕ ਦਿੰਦੀ ਹੈ, ਕਹਿੰਦੇ ਨੇ ਕਿ ਪਾਣੀ ਲੱਗਣਾ ਪਹਿਲਾਂ ਹੀ ਸ਼ੁਰੂ ਹੋ ਜਾਂਦਾ, ਉਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ, ਇਸ ਕਰਕੇ ਥੋੜਾ ਜਿਹਾ ਲੰਬਾ ਲੈ ਜਾਂਦੇ ਅਸੀਂ।
ਜਦੋਂ ਆਪਾਂ ਕੱਚੀਆਂ ਵੇਖੋ ਜੀ, ਮੈਂ ਠੀਕ ਹੈ ਮੰਨਦੇ ਤੁਹਾਡੀ ਗੱਲ, ਪਰ ਨੁਕਸਾਨ ਜ਼ਿਮੀਂਦਾਰਾਂ ਦਾ ਵੀ ਤੇ ਗੌਰਮੈਂਟਾਂ ਦਾ ਵੀ ਹੈ।
ਹੂੰ ਹਾਂ
ਜਿਸ ਤਰ੍ਹਾਂ ਮਰਜ਼ੀ ਧੱਕੇ ਧੌੜੇ ਨਾਲ ਜੋ ਉੱਤੇ ਥਾਂ ਠਾਂ ਕਰਕੇ ਵੇਚਦੇ ਹਾਂ ਅਸੀਂ, ਮੰਡੀਆਂ 'ਚ ਜਾ ਕੇ ਵੇਚ ਕੇ ਆਪਣੇ ਆ ਜਾਂਦੇ ਆ।
ਹੂੰ ਹਾਂ
ਜਦੋਂ ਮੰਡੀਆਂ ਦੇ ਵਿੱਚੋਂ ਗੌਰਮੈਂਟ ਜਾ ਕੇ ਗਦਾਮਾਂ ਵਿੱਚ ਲਾਉਂਦੀ ਵੀਰੇ, ਉਹ ਸੜ ਜਾਂਦੀ ਜਦੋਂ ਫਸਲ, ਤੇ ਮੇਰੇ ਗੌਰਮੈਂਟ ਦਾ ਮੈਨੂੰ ਨਹੀਂ ਦੁੱਖ, ਉਹਦਾ ਗੌਰਮੈਂਟ ਦਾ ਮੈਨੂੰ ਦੁੱਖ, ਕਿੱਥੋਂ ਭਰਪਾਈ ਕਰੂਗੀ ਗੌਰਮੈਂਟ ਵੀ, ਕਿਸ ਤਰ੍ਹਾਂ ਕਿਸ ਤਰ੍ਹਾਂ ਸਬਸਿਡੀਆਂ ਦਊਗੀ ਜਾਂ ਕਿਸ ਤਰ੍ਹਾਂ ਹੋਰ ਕਿਸ ਤਰ੍ਹਾਂ ਕੰਮ।
ਹਾਂ ਹੂੰ ਹੂੰ ਵਾਕਈ ਇਹ ਗੱਲ ਠੀਕ ਹੈ।
ਉਹ ਨੁਕਸਾਨ ਜਿਹੜਾ ਉਹ ਗੌਰਮੈਂਟ ਦਾ ਨਹੀਂ, ਸਾਡਾ, ਸਾਨੂੰ ਇਸ ਗੱਲ ਦਾ ਦੁੱਖ ਹੁੰਦਾ ਜੀ।
ਹੂੰ ਹੂੰ ਦੋਨਾਂ ਦਾ ਹੁੰਦਾ।
ਹਾਂਜੀ,
ਵੀਰ ਜੀ, ਫਿਰ ਸੰਦ ਕਿਹੜੇ ਕਿਹੜੇ ਰੱਖੇ ਤੁਸੀਂ? ਟਰੈਕਟਰ ਇੱਕ ਰੱਖਿਆ, ਕਿੰਨੇ ਟਰੈਕਟਰ ਨੇ?
ਟਰੈਕਟਰ ਮੇਰੇ ਕੋਲ ਦੋ ਆ ਜੀ।
ਅੱਛਾ, ਹੋਰ ਫਿਰ ਸਾਰਾ ਸਮਾਨ ਬਣਾਇਆ ਹੋਇਆ ਤੁਸੀਂ?
ਸਾਰਾ ਸੱਤ ਸਤੌਰਾ ਗੁਰੂ ਦੀ ਕਿਰਪਾ ਨਾਲ ਸਾਰਾ ਬਣਾਇਆ ਵੀਰੇ।
ਹਾਂ, ਇਹ ਫਿਰ ਜਿਵੇਂ ਤੁਸੀਂ ਜਿਹੜੀ ਠੇਕੇ ਤੇ ਜ਼ਮੀਨ ਲਈ, ਇਹ ਸਾਰੀ ਪਿੰਡ ਦੀ ਹੈ ਕਿ ਲਾਗੇ ਪਿੰਡਾਂ ਤੋਂ ਵੀ ਲਈ ਹੋਈ ਹੈ?
ਹਾਂਜੀ, ਨਹੀਂ ਲਾਗੇ ਪਿੰਡਾਂ ਦੀ ਲਈ ਵੀਰੇ, ਇੱਕ ਪਿੰਡ ਦੀ ਤੇ ਨਹੀਂ, ਮੈਨੂੰ ਇਕੱਲੇ ਨੂੰ ਤਾਂ ਨਹੀਂ ਮਿਲਣੀ, ਹੋਰ ਲੋਕ ਵੀ ਕਰਨ ਵਾਲੇ ਕੰਮ।
ਇਹ ਫਿਰ ਐਨ ਆਰ ਆਈ ਨੇ ਜ਼ਿਆਦਾ?
ਲਗਭਗ ਸਾਡੇ ਐਨ ਆਰ ਆਈ ਹੈ ਜੀ।
ਅੱਛਾ, ਉਹ ਫਿਰ ਤੁਸੀਂ ਪੱਕੇ ਰੱਖੇ ਹੋਏ ਨੇ, ਹਨਾ?
ਹਾਂਜੀ, ਵੇਖੋ ਜੀ, ਆਪਣਾ ਵਿਹਾਰ ਵਧੀਆ ਰੱਖੀਏ, ਟਾਈਮ ਨਾਲ ਅਗਲਿਆਂ ਨੂੰ ਠੇਕਾ ਦੇਈਏ ਤੇ ਫਿਰ ਆਪਣੇ ਆਪ ਹੀ ਨਹੀਂ ਕੋਈ ਕਰਦਾ ਕੋਈ ਸਮਝ ਛੱਡਦਾ।
ਹਾਂ ਹਾਂ ਜਿਵੇਂ ਫਿਰ ਇਹ ਹੁਣ ਜਿਵੇਂ ਤੁਸੀਂ ਬੱਚੇ ਵੀ ਬਾਹਰ ਭੇਜੇ, ਇਹ ਸਾਰਾ ਫਿਰ ਖੇਤੀ ਦੀ ਦੇਣ ਹੈਗੀ ਹੈ।
ਬਿਲਕੁਲ ਬਿਲਕੁਲ ਜੀ।
ਫਿਰ ਬੱਚੇ ਕਹਿੰਦੇ ਨੇ ਕਿ ਹੁਣ ਪਾਪਾ ਆ ਜਾਓ ਬਾਹਰ ਕੇ ਜਾਂ ਫਿਰ?
ਨਹੀਂ, ਬੱਚੇ ਤੇ ਕਹਿੰਦੇ ਆ, ਪਰ ਨਹੀਂ, ਅਸੀਂ ਅਜੇ ਤੱਕ ਜਿੰਨ ਚਿਰ ਚੱਲਦੀਆਂ ਉਹਨਾਂ ਚਿਰ ਕੰਮ ਕਰਨਾ ਭਾਈ।
ਹਾਂ ਹਾਂ, ਯਾਨੀ ਕਿ
ਹਾਂਜੀ, ਬਾਕੀ ਸਮੇਂ ਦੀ ਗੱਲ ਹੈ, ਵੇਖੋ ਸਮਾਂ ਕੀ ਕਹਿੰਦਾ ਜੀ।
ਹਾਂ, ਆਖਰੀ ਸਵਾਲ ਹੈ, ਇਸ ਖੇਤੀ ਨੇ ਤੁਹਾਨੂੰ ਕੀ ਕੁਝ ਦਿੱਤਾ?
ਪਹਿਲਾਂ ਤੇ ਧਰਤੀ ਮਾਂ ਨੇ ਅੰਨ ਉਗਾਇਆ ਜੀ, ਕਿਸਾਨ ਨੇ ਅੰਨ ਉਗਾਇਆ ਤੇ ਆਪਣੇ ਦੇਸ਼ ਦੀ ਸੇਵਾ ਕੀਤੀ, ਆਪਣੇ ਪੇਟ ਦੀ ਵੀ ਸੇਵਾ ਕੀਤੀ।
ਹਾਂ ਹਾਂ ਹਾਂ
ਹਾਂਜੀ, ਸਾਨੂੰ ਰੋਜੀ ਰੋਟੀ ਦਿੱਤੀ, ਆਪਣੇ ਦੇਸ਼ ਵਾਸਤੇ ਵੀ ਅਸੀਂ ਕੰਮ ਕੀਤਾ ਵੀਰੇ, ਯੋਗਦਾਨ ਪਾਇਆ।
ਹਾਂ ਹਾਂ ਹਾਂ
ਤੇ ਸਾਨੂੰ ਬਸ ਇਹ ਦੇਣਾ, ਸਾਡੇ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਕੋਈ ਚਾਰ ਮਜ਼ਦੂਰ ਵੀ ਆ ਕੇ ਰੋਟੀ ਖਾਂਦੇ, ਸਾਡੇ ਮਨ ਨੂੰ ਸ਼ਾਂਤੀ ਮਿਲਦੀ।
ਹਾਂ
ਰੋ ਲੋਕ ਲੰਗਰ ਲਗਾਉਂਦੇ ਆ ਨਾ, ਪਰ ਸਾਨੂੰ ਲੰਗਰ ਲਗਾਉਣ ਦੀ ਲੋੜ ਤੇ ਨਹੀਂ ਗੀ।
ਹਾਂ
ਫਿਰ ਸਾਡੇ ਘਰ ਜਦੋਂ ਚਾਰ ਮਜ਼ਦੂਰ ਬਹਿ ਕੇ ਰੋਟੀ ਖਾਂਦੇ, ਸਾਨੂੰ ਲੰਗਰ ਜਿੰਨਾ ਹੀ ਸਾਨੂੰ ਉਹਦਾ ਆਨੰਦ ਮਿਲ ਜਾਂਦਾ ਜੀ।
ਇਹ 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 ਵੱਖਰਾ ਸਕੂਨ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ ਬਲਵੀਰ ਜੀ, ਬਹੁਤ ਬਹੁਤ ਧੰਨਵਾਦ, ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਇਹ ਮਿਸਾਲ ਹੈ ਬਲਵੀਰ ਸਿੰਘ ਹੁਣਾਂ ਜਿਹੜੀ ਪੇਸ਼ ਕੀਤੀ ਹੈ ਕਿ ਲੱਤ ਕੱਟੀ ਗਈ, ਹਾਦਸਾ ਹੋ ਗਿਆ, ਪਰ ਹਿੰਮਤ ਨਹੀਂ ਛੱਡੀ, ਕਿਸੇ ਦੇ ਅੱਗੇ ਹੱਥ ਨਹੀਂ ਅੱਡਿਆ, ਆਪ ਦੀ ਮਿਹਨਤ ਕਰਨੀ ਸ਼ੁਰੂ ਕੀਤੀ। ਦਸ ਕਿੱਲਿਆਂ ਤੋਂ ਸ਼ੁਰੂ ਕਰਕੇ ਸੌ ਕਿੱਲਾ ਜਿਹੜੀ ਆ ਇਹਨਾਂ ਨੇ ਜ਼ਮੀਨ ਠੇਕੇ ਤੇ ਲਈ ਔਰ ਉਸੇ ਜ਼ਮੀਨ ਦੇ ਸਦਕਾ ਇਹਨਾਂ ਨੇ ਆਪਣੇ ਬੱਚੇ ਬਾਹਰ ਭੇਜੇ। ਸੋ ਲੋੜ ਹੈ ਅਜਿਹੇ ਲੋਕਾਂ ਤੋਂ ਮਿਸਾਲ ਲੈਣ ਦੀ, ਅਜਿਹੇ ਲੋਕਾਂ ਤੋਂ ਸਿੱਖ ਲੈਣ ਦੀ। ਦੇਖਦੇ ਰਹੋ Hashtag Punjab.